ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਨੀਟਾ ਡੇਅਰੀ ਫਾਰਮ ਲੱਖੂਵਾਲ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ।
ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਦੱਸਿਓ ਬਾਈ ਵੈੜ ਦੇ ਬਾਰੇ।
ਵੈੜ ਸੂਈ ਜੇ ਵੀਰ ਜੀ, ਪਹਿਲਾ ਸੂਆ।
ਅੱਛਾ ਜੀ।
ਹਾਂਜੀ, ਬਲੂਨ ਹੀ ਵੈੜ ਆ।
ਠੀਕ ਹੈ ਜੀ।
ਤੇ ਬੋਲਾ ਹੀ ਆ, ਉਹ ਗਿੱਲਾ ਨਾੜੂਆ ਵਿਖਾ ਦਿੰਦੇ, ਬੱਚਾ ਵੀ ਅੱਛਾ ਮਗਰ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਚੰਗੇ ਸੀਮਨ ਦਾ ਆ ਗਿਆ ਬੱਚਾ ਵੀ ਨਾ ਹੱਥ ਪਿੱਛੇ।
ਹਾਂਜੀ।
ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ।
ਤੇ ਵੈੜ ਬਹੁਤ ਜ਼ਿਆਦਾ ਚੰਗੀ ਆ, ਠੰਡੀ ਧੀਰੀ ਬੜੀ ਆ।
ਠੀਕ ਹੈ। ਕਿੰਨਾ ਕੁ ਬੌਲਾ ਇਹਦੇ ਕੋਲ ਤਿਆਰ ਆ?
ਕੋਈ ਰੱਸੀ ਮੰਨ ਲਓ ਚੌਦਾਂ, ਹੁਣ ਜਿਹੜਾ ਸਾਢੇ ਚੌਦਾਂ ਇੰਨਾ ਹੋਊਗਾ ਪੱਕਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕੱਦ ਕਾਠ ਦੀ ਚੰਗੀ ਆ ਵੈੜ ਤੇ ਪਹਿਲਾ ਹੀ ਸੂਆ ਸੂਈ ਆ। ਚੌਦਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀਰ ਜੀ ਮੇਰੇ ਹਿਸਾਬ ਦੇ ਨਾਲ ਹੁਣ ਹੀ ਜਿਹੜਾ ਸਟਾਰਟ ਹੀ ਚੌਦਾਂ ਪੰਦਰਾਂ ਕਿਲੋ, ਤੇ ਮਤਲਬ ਹੋਰ ਵਧਣਾ ਹੀ ਆ, ਇਹਦੇ ਨਾਲਾ ਕੋਲਾ ਮਾਰਨਾ ਆ।
ਹਾਂਜੀ।
ਹੂੰ ਤੇ ਬਾਕੀ ਸੀਲ ਠੰਡੀ ਇੰਨੀ ਜ਼ਿਆਦਾ ਜੇ, ਭਾਵੇਂ ਆ ਵੇਖੋ ਲੱਤਾਂ ਨੂੰ ਜੱਫੇ ਪਾ ਛੱਡੋ, ਐਂ ਦੀ ਵੀ ਬਹਿ ਜਾਓ ਇੱਕ ਜਣਾ।
ਠੀਕ ਹੈ, ਠੀਕ ਹੈ ਜੀ।
ਵੇਖੋ ਇਧਰ ਵੇਖੋ,
ਲਓ ਜੀ, ਥਣ ਥੁਣ ਵੀ ਬਹੁਤ ਚੰਗਾ ਆ ਗਿਆ, ਮੱਝਾਂ ਵਾਲਾ ਥਣ ਲੱਗਾ ਵਾ ਤੇ ਨਾੜਾ ਨੂੜਾ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ।
ਆ ਦਿਖਾਓ, ਇੰਨੀ ਸੀਲ ਹੈ, ਕੋਈ ਰੱਸੀ ਰੁੱਸੀ ਦੀ ਲੋੜ ਨਹੀਂ, ਆਪਾਂ ਛੋਟੇ ਛੋਟੇ ਬੱਚੇ ਚੋਈ ਜਾਣ ਬਹਿ ਕੇ।
ਠੀਕ ਹੈ, ਠੀਕ ਹੈ ਜੀ।
ਹਾਂ,
ਇੱਧਰਲੀ ਸਾਈਡ ਤੋਂ ਦਿਖਾਇਓ, ਨਾੜਾ ਨੂੜਾ ਹਵਾਨੇ ਤੇ ਚੰਗੀਆਂ ਆ ਗਈਆਂ।
ਐਂ ਦੀ ਵੀ ਦਿਖਾ ਦਿਓ। ਆਹ ਵੇਖੋ, ਇਹਦੇ ਧੱਕ ਧੱਕ ਪਰਾਂ ਕਰੀਏ ਤਾਂ ਵੀ ਨਹੀਂ ਹੁੰਦੀ, ਇੰਨੀ ਠੰਡੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ, ਸੱਠ ਕਾ ਕਰ ਲਈਏ ਤੇ ਘੱਟ ਕਰੀਏ, ਪਚਵੰਜਾ ਹਜ਼ਾਰ ਦੇ ਦਈਏ ਤੇ ਹੋਰ ਕਰਾਉਣੀ ਛੋਟ, ਜਾਇਜ਼ ਹੀ ਦਵਾਂਗੇ ਬਿਲਕੁਲ ਅੱਜ।
ਤੇ ਕੀ ਮੁੱਲ ਬਾਈ ਇਹਦਾ ਫਿਰ? ਹਾਂਜੀ। ਕਰ ਦਈਏ ਜਾਇਜ਼ ਜਾਇਜ਼ ਮੈਂ ਦੇਣਾ। ਕਰ ਦੋ ਜਾਂ ਤਾਂ ਫਿਰ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਕਰਾ ਲਓ ਛੋਟ ਜਿੰਨੀ ਕਰਾਉਣੀ ਹੈ,
ਦੋ ਛੱਡ ਦਈਏ,
ਤਿੰਨ ਹੀ ਛੱਡ ਦਈਏ, ਬਵੰਜਾ ਹਜ਼ਾਰ ਹੀ ਦੇ ਦਾਂਗੇ, ਉਹ ਚੋਂ ਪੰਜ ਸੌ ਰੁਪਈਆ ਛੋਟ ਕਰ ਦਾਂਗੇ।
ਬਵੰਜਾ ਦੀ।
ਬੱਚੀ ਕੋ ਇੱਥੇ ਆਣ ਕੇ ਮੇਰਾ ਵੀਰ ਚੋਚ ਆ ਕੇ ਖੜੇ ਤਸੱਲੀ ਕਰਕੇ। ਇੱਧਰ ਵੇਖੋ, ਐਦਾਂ ਲੱਭਦੀ ਨਹੀਂ ਆ ਸ਼ਾਇਦ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ, ਥਣ ਥੂਣ ਬਹੁਤ ਚੰਗਾ ਆ ਗਿਆ ਵਾ ਤੇ ਚੌਦਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਦੁੱਧ ਚੰਗਾ ਚਵਾਈ ਜਾਊਗੀ।
ਥਣ ਵੇਖੋ ਕੜਾ ਕੜਾ ਆ। ਹਾਂ, ਇੱਧਰ ਥਣ ਵੇਖੋ, ਚੋ ਕੇ ਦੋ ਟਾਈਮ ਖੜੇ ਤਸੱਲੀ ਕਰਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮਗਰ ਇਹਦੇ ਬੱਚਾ ਜੀ ਉਹ
ਤੇ ਆ ਜਾਓ ਬਾਈ ਹੁਣ। ਠੀਕ ਹੈ ਜੀ। ਲਓ ਭਾਜੀ, ਆਹ ਵਾਲਾ ਜਵਾਕ ਜਿਹੜਾ ਪਿੱਛੇ ਬਿਲਕੁਲ ਅਜੇ ਤਾਜ਼ਾ ਵਾ ਤੇ ਨਾੜੂ ਤੇ ਆ।
ਆ ਮੈਂ ਦਾ ਵੀ ਬੱਚਾ ਦਿਖਾ ਇਹਦੇ ਜਿਹੜੀ ਹੁਣ ਆਪਾਂ ਦਿਖਾਉਣੀ।
ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਦੂਜੇ ਨੰਬਰ ਤੇ ਆਪਾਂ ਨੂੰ ਲੱਗੇ ਆ ਦਿਖਾਉਣ ਝੋਟੀ, ਉਹਦਾ ਆ ਜਵਾਕ ਕੀ ਏ?
ਇਹ ਕੱਟਾ ਜੇ।
ਠੀਕ ਆ, ਮੇਲ ਕਾਫ ਆ ਗਿਆ ਜੇ ਪਿੱਛੇ।
ਹਾਂਜੀ,
ਦੱਸਿਓ ਬਈ ਆ ਮੈਂ ਇਹਦੇ ਬਾਰੇ।
ਇਹ ਮੈਂ ਵੀਰ ਜੀ ਸੂਈ ਜੇ, ਸੂਆ ਕੋ ਦੂਜਾ ਤੀਜਾ ਲਾ ਲੈ ਜੋ ਮਰਜ਼ੀ, ਬਾਕੀ ਸਾਫ ਸੂਫ ਬੜੀ ਆ।
ਅੱਛਾ ਜੀ। ਅੱਛਾ ਜੀ।
ਦੁੱਧ ਮੈਂ ਕੋ ਨੌ ਕਿਲੋ ਹਾਜ਼ਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਤੋਰ ਕੇ ਤੁਹਾਨੂੰ ਦਿਖਾਉਨੇ ਆ ਤੇ ਟਾਈਮ ਵੀ ਦੱਸ ਦਿਓ ਹਲੇ, ਮਤਲਬ ਟਾਈਮ ਕਿੰਨਾ ਕੁ, ਉਸੇ ਹਿਸਾਬ ਨਾਲ ਵੀਰ ਅੰਦਾਜ਼ਾ ਲਾਉਣ।
ਠੀਕ ਹੈ। ਲਓ ਬਾਈ ਜੀ, ਸੂਆ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੇ ਟੇਢੇ ਕੱਟ ਵਾਲੀ ਆ ਗਈ ਆ। ਜੇ ਨੌ ਲੀਟਰ ਜਿਹੜਾ ਬੌਲ ਇਹਦੇ ਕੋਲ ਦੁੱਧ ਹੀ ਹੈ ਨਾ?
ਹਾਂਜੀ ਹਾਂਜੀ, ਦੁੱਧ
ਹਾਂ, ਦੁੱਧ ਦੁੱਧ।
ਠੀਕ ਹੈ, ਠੀਕ ਹੈ। ਲਓ ਬਈ, ਨੌ ਲੀਟਰ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਇਹਦਾ ਤੇ ਪਿੱਠ ਪੁੜੇ ਦੀ ਵੀ ਚੰਗੀ ਆ।
ਟੇਢਾ ਕੱਟ ਆ ਗਿਆ ਤੇ ਮਣਕੀ ਅੱਖ ਆ ਗਈ ਆ। ਤੇ ਸੂਆ ਬਾਈ ਕਹਿੰਦਾ ਕਿ ਆਪਣੀ ਸਮਝਣਾ ਕੋਈ ਦੂਜਾ ਲਾ ਲੇ, ਤੀਜਾ ਲਾ ਲੇ। ਬਈ ਵਧੂਗੀ ਦੁੱਧ ਹੋਰ ਕਿ ਜਾਂ?
ਵੀਰ ਜੀ ਮੰਨ ਲਓ ਗਰਮੀ ਗੁਰਮੀ ਹੈਗਾ, ਮੰਨ ਲਓ ਇੰਨਾ ਨੌ ਦਸ ਕਿਲੋ ਦੇਈ ਜਾਵੇ ਬੜਾ ਕਿ ਨਹੀਂ। ਬਾਕੀ ਜਿਹੜਾ ਆਪਾਂ ਰੇਟ ਕਰਨਾ ਬਿਲਕੁਲ ਛੋਟਾ ਕਰਨਾ, ਮੈਂ ਵੱਡੀ ਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਮੁੱਲ ਕਰਨ ਨੂੰ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਕਰ ਦਈਏ, ਹਾਂ ਨਾ ਜਿਹੜੀ ਚੁਹੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੁਹੱਤਰ ਹਜ਼ਾਰ ਦੀ
ਹਾਂਜੀ, ਤੇ ਹੋਰ ਕਰਨੀ ਜੇ ਛੋਟ ਕਰਨੀ ਦੱਸ ਦਿਓ,
ਕਰ ਦੋ, ਜਿੱਥੇ ਤੇ ਛੱਡ ਹੀ ਦੇਣੀ ਹੈ ਵੀ ਯਾਰ।
ਯਾਰ ਛੱਡ ਦਈਏ ਹੋਰ।
ਛੱਡ ਦੋ ਫਿਰ, ਬਹੱਤਰ ਦੀ ਜਾਂਦੀ ਹੈ ਮੰਨ ਕੇ।
ਚਲੋ ਬਹੱਤਰ ਦੀ ਦੇ ਦਾਂਗੇ, ਉਹ ਚੋਂ ਵੀ ਛੋਟ ਕਰ ਦਾਂਗੇ। ਪਰ ਵੇਖ ਲਓ ਸਫਾਈ ਸਫੂਈ ਬੜੀ ਮੈਂ ਦੀ ਥਣ ਚੱਡੇ ਦੀ ਇੱਧਰ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੱਤਰ ਹਜ਼ਾਰ ਦੇ ਵਿੱਚੋਂ ਵੀ ਬਾਈ ਕਹਿੰਦਾ ਕਿ ਛੋਟ ਛੱਪਾ ਕਰ ਦਾਂਗੇ ਮੌਕੇ ਤੇ।
ਹਾਂ, ਬਾਕੀ ਥਣ ਥੁਣ ਦਿਖਾਓ ਕਿੱਡੀ ਕੁਆਲਿਟੀ ਵਾਲਾ, ਐਵੇਂ ਪਤਾ ਲੱਗਾ।
ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਇਹ ਤੋਹਫਾ ਤੁਹਾਨੂੰ ਦਿਖਾਉਣਾ ਆ।
ਲਓ ਬਾਈ ਜੀ, ਮੀਣੀ ਆ ਗਈ ਜੇ, ਜੈਡ ਬਲੈਕ ਆ ਗਈ ਆ। ਤੇ ਬਾਈ ਦੱਸਿਓ ਇਹ ਕਿੱਦਾਂ ਜੇ?
ਇਹ ਸੂਆ ਵੀਰ ਜੀ ਹੁਣ ਤਾਂ ਦੂਜੇ ਵਾਸਤੇ ਗੱਭਣ ਆ, ਗੱਭਣ ਤੋਕੜਾ ਝੋਟੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਚਾਰ ਮਹੀਨੇ ਦੀ ਆਪਾਂ ਚੈੱਕ ਕਰਾਈ, ਜਿਹੜਾ ਵੀਰ ਲਊਗਾ ਉਹ ਫੇਰ ਆਪਣੀ ਤਸੱਲੀ ਕਰ ਲੇ।
ਅੱਛਾ ਜੀ।
ਤੇ ਛੇ ਕਿਲੋ ਦੇ ਥੱਲੇ ਦੁੱਧ ਜੀ, ਤੇ ਦੂਜੇ ਸੂਏ ਦੀ ਗੱਭਣ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ, ਚੌਵਾਂ ਮਹੀਨਿਆਂ ਦੀ ਚੈੱਕ ਪਾਸ।
ਹਾਂ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ, ਝੋਟੀ ਤੇ ਲੱਖ ਸਵਾ ਲੱਖ ਦੀ ਮੁੜ ਕੇ ਤਿਆਰ ਹੋ ਗਈ।
ਠੀਕ ਹੈ, ਠੀਕ ਹੈ। ਤੇ ਸਿੰਗ ਹਿੱਲਦੇ ਬਾਈ ਇਹਦੇ?
ਹਾਂਜੀ, ਸਿੰਘ ਪਤਾ ਨਹੀਂ ਹਿਲਦੇ ਹਿਲਦੇ ਹੀ ਆ ਮੇਰੇ ਹਿਸਾਬ ਨਾਲ।
ਸਿੰਗ? ਅੱਛਾ ਜੀ।
ਮੋੜ ਲਈ
ਠੀਕ ਹੈ, ਠੀਕ ਹੈ।
ਮੋੜ ਲਓ, ਮੋੜ ਲਓ, ਆ ਗਾਂਹ ਕਰਦੀ ਫੁਲਕਾਰੀ
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ
ਆ ਫੁਲਕਾਰੀ ਗਾ ਕਰਦੇ
ਖਿੱਚ ਦੇ ਗਾਂਹ ਨੂੰ ਆ। ਸਹੀ ਹੈ।
ਹੋਰ ਕਰਦੇ।
ਤੇ ਮੀਣੀ ਝੋਟੀ ਬਹੁਤ ਹੀ ਕਰਮ ਵਾਲੀ ਹੁੰਦੀ ਆ।
ਠੀਕ ਹੈ, ਠੀਕ ਹੈ।
ਤੇ ਹੈ ਵੀ ਗਾਂ ਆਸਵੰਦ ਆ ਵੀ ਚੌਵਾਂ ਮਹੀਨਿਆਂ ਦੀ ਚੈੱਕ ਪਾਸ।
ਤੇ ਸੋਹਣੀ ਸੁਨੱਖੀ ਵੇਖੋ ਕਿੰਨੀ ਹੈ ਝੋਟੀ, ਤੇ ਜੈਡ ਬਲੈਕ ਆ ਸਾਰੀ। ਤੇ ਥਣ ਦਿਖਾਓ, ਵੇਖੋ ਸੱਜਣਾ ਜਿੰਨਾ ਚੱਡਾ ਹੋਣੀ ਹੈ ਮੈਂ ਥੱਲੇ ਵੀਰ ਵੇਖੋ, ਆ ਵੇਖੋ
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ। ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਬੜੀ ਜ਼ਿਆਦਾ ਚੰਗੀ, ਸਾਫ ਬੜੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਬਿਲਕੁਲ ਕਰਨਾ, ਸੱਤਰ ਕਰ ਲਈਏ, ਸੱਤਰ ਪਝੱਤਰ ਦੇ ਤਰ੍ਹਾਂ ਵਿਕਣ ਡਈਆਂ ਇਹੋ ਜਿਹੀਆਂ ਆਰਾਮ ਨਾਲ ਹੀ।
ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ? ਹਾਂਜੀ।
ਤੇ ਆਪਾਂ ਪੈਂਹਠ ਹਜ਼ਾਰ ਦੀ ਦੇ ਦੇਣੀ ਆ, ਉਹ ਚੋਂ ਪੰਜ ਸੌ ਰੁਪਇਆ ਹੋਰ ਛੋਟ ਕਰ ਦੇਣੀ, ਸਾਢੇ ਚੌਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਢੇ ਚੌਂਹਠ ਹਜ਼ਾਰ ਦੀ।
ਹਾਂਜੀ, ਬਾਕੀ ਉਹ ਆਣ ਕੇ ਤਸੱਲੀ ਕਰਕੇ ਖੜੇ, ਆਪਣੇ ਚੋ ਚਵਾ ਕੇ ਚੈੱਕ ਕਰਾ ਕੇ ਖੜੇ, ਮਤਲਬ ਅਸੀਂ ਚੈੱਕ ਕਰਾ ਕੇ ਲਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਚੰਗੀ ਖਾਨਦਾਨ ਚੋਂ ਆ ਗਈ ਆ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਾ, ਵੇਖੋ ਅੱਗੋਂ ਦੀ ਵੀ ਥਣ ਦਿਖਾ ਦਿਓ, ਬਹੁਤ ਕੁਆਲਿਟੀ ਵਾਲਾ ਥਣ।
ਤੇ ਥਣਾਂ ਦਾ ਸਾਈਜ਼ ਗੈਪ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਚੰਗਾ ਆ ਗਿਆ ਵਾ।
ਤੇ ਦੂਜਾ ਸੂਆ ਜੇ ਸਹੀ ਦੂਜਾ ਸੂਆ ਝੋਟੀ ਆ।
ਦੂਜਾ ਸੂਆ ਸੂਣੀ ਆ।
ਹਾਂ, ਦੂਜਾ ਸੂਆ ਸੋਹਣੀ। ਤੇ ਇੱਧਰ ਵੇਖੋ ਪੂਛ ਤੱਕ ਹੀ ਸਿਰ ਤੋਂ ਰੱਖ ਕੇ ਆ ਵੇਖੋ, ਐ ਪੂਛ ਪਾਈ ਮਰੋੜ ਦਿੰਦੇ ਆ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਤੇ ਦੁੱਧ ਵਾਲੀ ਬਾਈ ਸੱਜਰ ਨੇ ਫਿਰ ਕਿੰਨਾ ਕੁ ਭਰਿਆ ਦੁੱਧ?
ਵੀਰ ਜੀ ਸੱਜਰ ਦਾ ਰਿਕਾਰਡ ਹੋਣ ਤੇ ਚੌਦਾਂ ਕਿਲੋ ਦਾ ਆ।
ਅੱਛਾ ਜੀ, ਪਹਿਲੇ ਸੂਏ।
ਹਾਂ, ਝੋਟੀ ਨਸਲ ਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਹੁਣ ਹੀ ਦੁੱਧ ਜਿੰਨਾ ਆਮ ਮਈਆਂ ਦਿੰਦੀਆਂ ਉਹਨਾਂ ਹੁਣ ਵੀ ਦੇਣ ਡਈ ਆ।
ਲਓ ਬਾਈ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਚੌਦਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ ਗਾਂਹ ਦੂਜੇ ਸੂਏ ਨੂੰ ਗੱਭਣ ਆ, ਚਾਰ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ, ਆਹ ਵੇਖੋ ਆ ਲੇਵਾ ਵੇਖੋ ਕਿੱਦਾਂ ਤੇ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।